ਲਓ ਜੀ, ਆਪਣੀਆਂ ਖੁੰਬਾਂ ਤੇ ਮਟਰ ਆਪਣੇ ਹੈਗੇ ਆ ਜੀ ਪੂਰੇ ਰੈਡੀ। ਦੇਖੋ ਤੁਸੀਂ ਕਿੰਨੀ ਵਧੀਆ ਗਰੇਵੀ ਵਾਲੀਆਂ ਖੁੰਬਾਂ ਆਪਾਂ ਬਈ ਤਿਆਰ ਬਣਾਈਆਂ ਮਟਰ ਪਾ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਤੁਹਾਨੂੰ ਖੁੰਬਾਂ ਦੀ ਸਬਜ਼ੀ ਬਣਾ ਕੇ ਦਿਖਾਉਣੇ ਆ। ਖੁੰਬਾਂ ਦੇ ਨਾਲ ਆਪਾਂ ਵਿੱਚ ਇਹਨਾਂ ਦੇ ਮਟਰ ਪਾਵਾਂਗੇ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਜੋ। ਤੇ ਆਪਣੇ ਕੋਲੇ ਖੁੰਬਾਂ ਇੱਧਰ ਤਿਆਰ ਨੇ, ਤੇ ਹੁਣ ਇਹਨਾਂ ਦੇ ਛੋਟੇ ਛੋਟੇ ਆਪਾਂ ਪੀਸ ਕਰਨੇ ਆ, ਤੇ ਫਿਰ ਆਪਾਂ ਲਾਉਂਦੇ ਆ ਤੜਕਾ। ਤੇ ਵੀਡੀਓ ਦੇ ਨਾਲ ਬਣੇ ਜ਼ਰੂਰ ਰਿਹਾ ਜੋ। ਅੱਜ ਤੁਹਾਨੂੰ ਦਿਖਾਉਂਦੇ ਆ ਵੀ ਖੁੰਬਾਂ ਦੇ ਨਾਲ ਮਟਰਾਂ ਦੀ ਸਬਜ਼ੀ ਕਿੱਦਾਂ ਬਣਦੀ ਆ।
ਲਓ ਜੀ, ਇਹਦੇ ਆਪਾਂ ਦੋ ਦੋ ਪੀਸ ਕਰ ਲੈਣੇ ਆ। ਜਿਹੜੀ ਕੋਈ ਵੱਡੀ ਆ, ਉਹਦੇ ਆਪਾਂ ਚਾਰ ਪੀਸ ਹੀ ਕਰ ਸਕਦੇ ਹਾਂ। ਜਿੱਦਾਂ ਕਿ ਜਿਹੜੇ ਆਪਣੇ ਕੋਲ ਛੋਟੇ ਪੀਸ ਉਹਨਾਂ ਦੇ ਆਪਾਂ ਦੋ ਪੀਸ ਹੀ ਕਰਨੇ ਆ, ਤੇ ਬਾਕੀ ਵਾਲੇ ਜਿਹੜੀਆਂ ਥੋੜ੍ਹੀਆਂ ਵੱਡੀਆਂ, ਉਹਦੇ ਆਪਾਂ ਚਾਰ ਪੀਸ ਕਰ ਲੈਣੇ ਆ। ਲਓ ਜੀ।
ਖੁੰਬਾਂ ਆਪਣੀਆਂ ਰੈਡੀ ਆ, ਤੇ ਹੁਣ ਆਪਾਂ ਤੜਕੇ ਦਾ ਸਮਾਨ ਗ੍ਰਾਈਂਡ ਕਰਕੇ ਪਾਉਂਦੇ ਆ। ਆਪਾਂ ਉੱਦਾਂ ਵੀ ਗੰਢੇ ਨੂੰ ਤੜਕਾ ਲਾ ਸਕਦੇ ਆ, ਪਰ ਜੇ ਆਪਾਂ ਗ੍ਰਾਈਂਡ ਕਰਨੇ ਹੋਣ ਤਾਂ ਆਪਾਂ ਗ੍ਰਾਈਂਡ ਕਰਕੇ ਲਾਵਾਂਗੇ, ਕਿਉਂਕਿ ਉਹਦੀ ਜਿਹੜੀ ਤਰੀ ਹੋਊਗੀ ਉਹ ਸੰਘਣੀ ਤੇ ਜ਼ਿਆਦਾ ਟੇਸਟੀ ਬਣੂਗੀ। ਲਓ ਜੀ, ਇੱਧਰ ਆਪਣੀਆਂ ਖੁੰਬਾਂ ਵੀ ਰੈਡੀ ਤੇ ਇੱਧਰ ਆਪਣੇ ਮਟਰ ਵੀ ਆਪਾਂ ਰੈਡੀ ਹੈ, ਤੇ ਹੁਣ ਆਪਾਂ ਤੜਕੇ ਦਾ ਕੰਮ ਕਰਦੇ ਹਾਂ। ਡਨ। ਇਹਦੇ ਵਿੱਚ ਆਪਾਂ ਗੰਢੇ ਪਾਏ ਆ, ਅਦਰਕ ਪਾਇਆ, ਭੂਕਾਂ ਪਾਈਆਂ ਗੰਢਿਆਂ ਦੀਆਂ, ਟਮਾਟਰ ਪਾਇਆ ਤੇ ਹਰੀ ਮਿਰਚ ਪਾਈ ਆ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰਦੇ ਹਾਂ। ਲਓ ਜੀ, ਹੁਣ ਆਪਾਂ ਥੋੜ੍ਹਾ ਜਿਹਾ ਪਾ ਲਿਆ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਦੇ ਵਿੱਚ ਪੂਰੀ ਕਰਾਰੀ ਬਣਦੀ ਆ। ਲਓ ਜੀ, ਹੁਣ ਜਦ ਤੱਕ ਗਰਮ ਹੁੰਦਾ ਤੇ ਉਦੋਂ ਤੱਕ ਆਪਣਾ ਸਾਰਾ ਸਮਾਨ ਰੈਡੀ ਹੈ ਤੜਕੇ ਦਾ, ਤੇ ਆਪਣੀਆਂ ਖੁੰਬਾਂ ਤੇ ਆਪਣੇ ਮਟਰ ਸਾਰਾ ਕੁਝ ਰੈਡੀ ਆ। ਆਹ ਸਾਰਾ ਆਪਾਂ ਗ੍ਰਾਈਂਡ ਕਰ ਲਿਆ ਤੇ ਹੁਣ ਆਪਾਂ ਲਾਉਂਦੇ ਆ ਤੜਕਾ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲੈਣਾ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਆਪਾਂ ਜੀ ਬਰਾਊਨ ਹੋ ਗਿਆ ਤੇ ਹੁਣ ਆਪਾਂ ਪਾਉਂਦੇ ਹਾਂ ਇਹਦੇ 'ਚ ਲੂਣ। ਹੁਣ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਗਰਮ ਮਸਾਲਾ, ਉਹ ਵੀ ਘਰੇ ਬਣਿਆ ਹੋਮਮੇਡ। ਉਸ ਤੋਂ ਬਾਅਦ ਆਪਾਂ ਲਾਲ ਮਿਰਚ ਪਾਵਾਂਗੇ। ਲਾਲ ਮਿਰਚ ਤੋਂ ਬਾਅਦ ਆਪਾਂ ਇਹਦੇ 'ਚ 1 ਚਮਚ, 2 ਚਮਚ ਹਲਦੀ ਪਾਵਾਂਗੇ। ਥੋੜ੍ਹਾ ਜਿਹਾ ਆਪਾਂ ਸੁੱਕਾ ਧਨੀਆ ਵੀ ਪਾਵਾਂਗੇ, ਜਿਹੜਾ ਕਿ ਆਪਣੇ ਕੋਲ ਬਰੀਕ ਪੀਸਿਆ ਹੋਇਆ। ਲਓ ਜੀ, ਇਸ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਸੇਕ ਲਵਾਵਾਂਗੇ ਇਹਨੂੰ।
ਉਸ ਤੋਂ ਬਾਅਦ ਥੋੜ੍ਹਾ ਜਿਹਾ ਇਹਨੂੰ ਆਪਾਂ ਪਾਣੀ ਮਿਲਾਵਾਂਗੇ। ਜੇ ਆਪਾਂ ਗ੍ਰਾਈਂਡ ਕਰਕੇ ਥੋੜ੍ਹਾ ਜਿਹਾ ਆਪਾਂ ਗੰਢੇ ਵਗੈਰਾ ਪਾਵਾਂਗੇ ਤਾਂ ਥੋੜ੍ਹੀ ਜਿਹੀ ਜਿਹੜੀ ਤਰੀ ਹੁੰਦੀ ਆ, ਉਹ ਗਰੇਵੀ ਥੋੜ੍ਹੀ ਸੰਘਣੀ ਹੋ ਜਾਂਦੀ ਹੈ। ਪਾ ਦਿਓ ਜੀ ਥੋੜ੍ਹਾ ਜਿਹਾ ਪਾਣੀ। ਲਓ ਜੀ, ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਲਓ ਜੀ, ਹੁਣ ਇਹਨੂੰ ਥੋੜ੍ਹਾ ਜਿਹਾ ਆਪਾਂ ਸੇਕ ਲਵਾਵਾਂਗੇ ਤੇ ਉਸ ਤੋਂ ਬਾਅਦ ਆਪਾਂ, ਲਓ ਜੀ, ਹੁਣ ਆਪਾਂ ਇਹਦੇ ਚ ਪਾਵਾਂਗੇ ਮਟਰ, ਕਿਉਂਕਿ ਤੜਕਾ ਆਪਣਾ ਐਨ ਪੂਰੀ ਤਰ੍ਹਾਂ ਬਣ ਚੁੱਕਾ। ਕਿਉਂਕਿ ਮਟਰ ਨੇ ਟਾਈਮ ਲੈਣਾ ਹੁੰਦਾ, ਜਿਹੜੀਆਂ ਖੁੰਬਾਂ ਉਹ ਤਾਂ ਆਲਰੇਡੀ ਜਲਦੀ ਬਣ ਜਾਂਦੀਆਂ। ਪਾਣੀ ਤੋਂ ਪਹਿਲਾਂ ਹੀ ਆਪਾਂ ਇਹਦੇ ਵਿੱਚ ਮਟਰ ਐਡ ਕਰਨੇ ਆ। ਜਿੰਨਾ ਵੀ ਸੇਕ ਲਵਾਉਣਾ ਆਪਾਂ ਮਟਰਾਂ ਨੂੰ ਐਦਾਂ ਹੀ ਲਵਾਉਣਾ। ਕਈ ਕੀ ਕਰਦੇ ਆਪਾਂ ਪਹਿਲਾਂ ਪਾਣੀ ਪਾ ਦਿੰਦੇ ਆ, ਪਾਣੀ ਨਹੀਂ ਪਾਉਣਾ। ਪਾਣੀ ਜੇ ਇਹਨਾਂ ਨੂੰ ਸੇਕ ਲਵਾਉਂਦੇ ਆ 2 ਤੋਂ 4 ਮਿੰਟ ਢੱਕਣ ਦੇ ਕੇ, ਉਸ ਤੋਂ ਬਾਅਦ ਆਪਾਂ ਖੁੰਬਾਂ ਪਾ ਕੇ ਢੱਕ ਦਿਓ ਪੂਰਾ, ਢੱਕ ਦਿਓ, ਢੱਕ ਦਿਓ ਪੂਰਾ। ਲਓ ਜੀ, ਹੁਣ ਆਪਾਂ ਸਿਰਫ ਤੇ ਸਿਰਫ 2 ਮਿੰਟ ਇਹਨੂੰ ਭਾਫ ਦੇ ਨਾਲ ਤੇ ਸੇਕ ਤੇ ਪਕਾਵਾਂਗੇ। ਉਸ ਤੋਂ ਬਾਅਦ ਆਪਾਂ ਖੁੰਬਾਂ ਐਡ ਕਰਾਂਗੇ। ਲਓ ਜੀ, 2 ਮਿੰਟ ਹੋ ਗਏ ਨੇ ਤੇ ਹੁਣ ਆਪਾਂ, ਲਓ ਜੀ, ਦੇਖੋ ਇਹਦਾ ਕਲਰ ਹੀ ਵੱਖਰਾ ਹੋਊਗਾ। ਜੇ ਆਪਾਂ ਪਾਣੀ ਐਡ ਕਰ ਦਿੰਦੇ ਫਿਰ ਆਹ ਚੀਜ਼ ਨਹੀਂ ਸੀ ਬਣਨੀ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਦੇ 'ਚ ਖੁੰਬਾਂ ਐਡ ਕਰਦੇ ਹਾਂ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ 2 ਮਿੰਟ ਫੇਰ ਸੇਕ ਲਵਾਵਾਂਗੇ। ਲਓ ਜੀ, ਖੁੰਬਾਂ ਤੇ ਮਟਰ ਆਪਸ ਵਿੱਚ ਪੂਰੇ ਮਿਕਸ ਹੋ ਗਏ ਆ। ਤੇ ਹੁਣ ਦੇਖੋ ਤੁਸੀਂ ਇਹਦਾ ਕਲਰ ਦੇਖੋ। ਹੁਣ ਆਪਾਂ ਇਹਨੂੰ 2-4 ਮਿੰਟ ਲਈ ਫਿਰ ਸੇਕ ਲਾਵਾਂਗੇ ਤੇ ਉਸ ਤੋਂ ਤੁਸੀਂ ਦੇਖੋ ਮੇਰੇ ਤਾਂ ਮੂੰਹ 'ਚ ਪਾਣੀ ਆ ਰਿਹਾ। ਇੱਧਰ ਦੇਖੋ ਤੁਸੀਂ ਕਿੰਨੀ ਘੈਂਟ ਚੀਜ਼ ਬਣ ਗਈ ਆ, ਦੇਖੋ ਤੁਸੀਂ। ਕਿਉਂਕਿ ਆਪਾਂ ਪਾਣੀ ਐਡ ਕਰ ਦਿੰਦੇ ਆ, ਪਾਣੀ ਐਡ ਨਹੀਂ ਕਰਨਾ। ਤੁਸੀਂ ਦੇਖੋ ਇਦਾਂ ਹੀ ਗਰੇਵੀ ਬਣਾਉਣੀ ਆ ਆਪਾਂ, ਇਸੇ ਕਰਕੇ ਆਪਾਂ ਗ੍ਰਾਈਂਡ ਕਰਕੇ ਹੀ ਤੜਕਾ ਲਾਇਆ। ਢੱਕਣ ਦੇ ਦਿਓ। ਲਓ ਜੀ, ਪੂਰੇ 5 ਮਿੰਟ ਹੋ ਗਏ ਨੇ ਤੇ ਹੁਣ ਆਪਾਂ ਦੇਖਦੇ ਆਂ ਵੀ ਕੋਈ ਪਾਣੀ ਦੀ ਲੋੜ ਤਾਂ ਨਹੀਂ। ਵੈਸੇ ਪਾਣੀ ਇਹਨੇ ਆਪ ਹੀ ਛੱਡ ਦੇਣਾ। ਲਓ ਜੀ, ਭਾਫ ਤੇ ਦੇਖੋ ਆਪਾਂ ਇੱਕ ਭੋਰਾ ਪਾਣੀ ਵੀ ਐਡ ਨਹੀਂ ਕੀਤਾ ਤੇ ਤੁਸੀਂ ਰੰਗ ਦੇਖੋ ਸਬਜ਼ੀ ਦਾ। ਇਹ ਆਪਾਂ ਗਰੇਵੀ ਵਾਲੀ ਖੁੰਬਾਂ ਤੇ ਮਟਰਾਂ ਦੀ ਸਬਜ਼ੀ ਬਣਾਈ ਆ, ਤਰੀ ਵਾਲੀ ਨਹੀਂ ਬਣਾਈ। ਪਾਣੀ ਨਹੀਂ ਆਪਾਂ ਐਡ ਕਰਨਾ। ਜੇ ਆਪਾਂ ਨੂੰ ਲੱਗੇ ਵੀ ਥੋੜ੍ਹੀ ਥੱਲੇ ਲੱਗ ਰਹੀ ਆ, ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰ ਸਕਦੇ ਹਾਂ। ਆਹ ਦੇਖੋ। ਨਹੀਂ, ਥੱਲੇ ਨਹੀਂ ਲੱਗ ਰਹੀ, ਓਕੇ ਬਣ ਰਹੀ ਆ। ਬਸ ਆਪਾਂ ਗਰੇਵੀ ਵਾਲੀ ਬਣਾਉਣੀ ਆ ਹੁਣ। ਜਦੋਂ ਬਸ ਆਹ ਚੀਜ਼ ਆਪਣੀ ਰੈਡੀ ਹੋ ਗਈ ਤਾਂ ਆਪਾਂ ਇੱਥੇ ਇਹਨੂੰ ਬੰਦ ਕਰ ਦੇਣਾ। ਥੋੜ੍ਹੇ ਜਿਹੇ ਹਾਲੇ ਮਟਰ ਆਪਣੇ ਥੋੜ੍ਹੇ ਜਿਹੇ ਕੱਚੇ ਆ ਤੇ ਖੁੰਬਾਂ ਵੀ। ਜਦੋਂ ਐਨ ਚੰਗੀ ਤਰ੍ਹਾਂ ਮੈਲਟ ਹੋ ਗਿਆ ਤੇ ਫਿਰ ਆਪਾਂ ਇਹਨੂੰ ਬੰਦ ਕਰ ਦੇਣਾ। ਲਓ ਜੀ, 10 ਮਿੰਟ ਤੋਂ ਬਾਅਦ ਆਪਾਂ ਹੁਣ ਦੇਖਦੇ ਹਾਂ ਚੰਗੀ ਤਰ੍ਹਾਂ। ਉਸਤਾਦ ਜੀ, ਕੜਛੀ ਮਾਰੋ।
ਲਓ ਜੀ, ਐਨ ਸਬਜ਼ੀ ਆਪਣੀ ਵੀ ਹੈਗੀ ਹੈ ਪੂਰੀ ਰੈਡੀ। ਆ ਲਓ ਜੀ, ਗਰੇਵੀ ਵਾਲੀ ਖੁੰਬਾਂ ਤੇ ਮਟਰਾਂ ਦੀ ਸਬਜ਼ੀ। ਲਓ ਜੀ, ਡਨ ਹੋ ਗਈ ਹੈ। ਲਓ ਜੀ, ਹੁਣ ਥੋੜਾ ਜਿਹਾ ਧਨੀਆ ਐਡ ਕਰ ਦਿੰਦੇ ਆਪਾਂ ਉੱਪਰ। ਲਓ ਜੀ, ਸਬਜ਼ੀ ਆਪਣੀ ਪੂਰੀ ਰੈਡੀ ਆ ਤੇ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਦੀ ਲੱਗੀ ਆ। ਇੱਧਰ ਦੇਖੋ ਤੁਸੀਂ ਕਿੰਨੀ ਵਧੀਆ ਖੁੰਬਾਂ ਦੀ ਗਰੇਵੀ ਵਾਲੀ ਸਬਜ਼ੀ, ਮੈਂ ਕਹਿੰਦਾ ਬਾ ਕਮਾਲ ਬਣੀ, ਤੁਸੀਂ ਦੇਖ ਸਕਦੇ ਹੋ। ਬਿਨਾ ਪਾਣੀ ਤੋਂ ਆਪਾਂ ਬਈ ਬਣਾਈ ਆ, ਤਾਂ ਤੁਸੀਂ ਦੇਖ ਸਕਦੇ ਹੋ ਪੂਰੀ ਘੈਂਟ ਸਬਜ਼ੀ ਬਣ ਕੇ ਆਪਣੀ ਹੋ ਗਈ ਤਿਆਰ। ਆਪਣੀਆਂ ਖੁੰਬਾਂ ਤੇ ਮਟਰ ਆਪਣੇ ਹੈਗੇ ਆ ਜੀ ਪੂਰੇ ਰੈਡੀ। ਤੇ ਕਮੈਂਟ ਕਰਕੇ ਦੱਸਿਓ ਵੀ ਕਿਹਦੇ ਮੂੰਹ 'ਚ ਪਾਣੀ ਆ ਗਿਆ। ਹਾਂ, ਦੇਖੋ ਤੁਸੀਂ ਕਿੰਨੀ ਵਧੀਆ ਗਰੇਵੀ ਵਾਲੀਆਂ ਖੁੰਬਾਂ ਆਪਾਂ ਬਈ ਤਿਆਰ ਬਣਾਈਆਂ ਮਟਰ ਪਾ ਕੇ। ਲਓ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਚੰਗੀ ਲੱਗੀ ਤਾਂ। ਦੇਖ।